ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਰਜੇ ਕਿਆਂ ਦੇ ਵਿੱਚ। ਮਿਰਜੇ ਕੇ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਗਜੀਤ ਵੀਰ ਦਾ ਨਾਮ ਆ ਤੇ ਇੱਕ ਕੱਟੀ ਵਿਕਾਊ ਆ ਬਾਈ ਹੁਣਾਂ ਦੇ ਕੋਲੇ ਨੀਲੀ ਰਾਵੀ ਨਸਲ ਦੀ ਮਿੱਤਰੋ। ਬਣਨ ਵਾਲੀ ਕੱਟੀ ਆ, ਤਿਆਰੀ ਦੇ ਵਿੱਚ, ਮੰਨ ਲਾ ਸਾਲ ਕੁ ਤੱਕ, ਡੇਢ ਸਾਲ ਤੀਕ ਰਲ ਜੂਗੀ ਕਰਮ ਵਾਲੀ ਜੇ ਤੁਸੀਂ ਪੂਰੀ ਸਾਂਭ ਲਈ ਮਿੱਤਰੋ। ਕੁੱਲ ਮਿਲਾ ਕੇ ਉਮਰ ਦੀ ਗੱਲ ਕਰੀਏ ਤਾਂ ਤੇਰਾਂ ਚੌਦਾਂ ਚੌਦਾਂ ਕੁ ਮਹੀਨੇ ਹੋਊ ਤੇਰਾਂ ਮਾ ਹਨਾ, ਤੇਰਾਂ ਚੌਦਾਂ ਮਹੀਨੇ ਇਹਦੀ ਸਾਰੀ ਹਜੇ ਉਮਰ ਆ। ਤੋਰ ਦਿਓ ਮਾਂ ਖੋਲ ਕੇ ਮਾੜੀ ਜਿਹੀ। ਤੇ ਸਾਂਭਣ ਵਾਲੇ ਭਰਾ ਨੇ ਜੇ ਕਿਸੇ ਨੇ ਲੈਣੀ ਆ ਤਾਂ ਬਾਈ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ। ਝੋਲੀ ਝਾਲੀ ਵੱਲੋਂ ਕੱਟੀ ਚੰਗੀ ਆ, ਤੁਹਾਨੂੰ ਮੈਂ ਥਣ ਲੇਵਾ ਹੁਣ ਵਿਖਾ ਵੀ ਦੇਣਾ। ਇੱਧਰ ਦੇਖੋ ਥਣ ਤੁਹਾਨੂੰ ਕਿੱਡਾ ਚੰਗਾ ਲੱਗਾ, ਹਰ ਪੱਖ ਤੋਂ ਓਕੇ ਆ ਯਾਰ। ਕਹਿਣ ਦੀ ਗੱਲ ਇਹ ਆ ਵੀ ਜੇ ਤੁਸੀਂ ਘਰੇ ਰੱਖਣ ਨੂੰ ਕੱਦ ਕੁੱਦ ਦਾ ਜਿਹੜਾ ਆਈਡੀਆ ਹੁਣ ਲਾ ਲਿਓ। ਮੈਂ ਪੂਰੀ ਜ਼ੂਮਿੰਗ ਹਟਾਤੀ ਆ ਇਹਦੇ ਤੋਂ। ਹੂੰ। ਤੋਰ ਦਿਓ ਬਸ, ਖੋਲ ਦਿਓ, ਬੰਨ੍ਹ ਦਿਓ ਮਾੜਾ ਜਿਹਾ ਉੱਥੇ, ਮੋੜ ਕੇ ਗੇੜਾ ਜਿਹਾ ਕਢਾ ਦਿਓ ਮਾੜਾ ਜਿਹਾ, ਬਸ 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 ਬੰਨ੍ਹ ਦਿਓ। ਦੇਖੋ ਮਿੱਤਰੋ, ਇਹ ਕੱਟੀ ਆ ਬਈ, ਅੱਖਾਂ, ਮਗਰਲੇ ਪੈਰ ਹੈਗੇ ਆ, ਸਿੰਗ ਤੁਸੀਂ ਦੇਖ ਰਹੇ ਆ, ਬੰਨ੍ਹ ਦਿਓ ਬਸ ਉੱਥੇ। ਇਹਦਾ ਰੇਟ ਆ ਜਿਹੜਾ ਉਹ ਵੀਰਾ ਤੈਅ ਕਰਦਾ ਤੇਈ ਕੁ ਹਜ਼ਾਰ ਰੁਪਈਆ ਬਈ, ਤੇ ਵਿੱਚੋਂ ਮਾਣ ਤਾਣ ਹੋ ਜਾਊਗਾ, ਕਿਉਂਕਿ ਕੱਟੀ ਬਣ ਬਾਈ ਜੇ ਤੁਸੀਂ ਸਾਂਭ ਲਈ, ਦੋ ਬੋਰੀਆਂ ਫੀਡ ਦੀਆਂ ਪਾ ਲਈਆਂ ਤੇ ਇਹਨੇ ਵਧੀਆ ਮੈਂਹ ਬਣ ਜਾਣਾ। ਤੇਈ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਕੱਟੀ ਚੰਗੀ ਆ। ਖੜੀ ਕਿਹਦੇ ਕੋਲੇ? ਜਗਜੀਤ ਵੀਰੇ ਦੇ ਕੋਲੇ। ਜਗਜੀਤ ਵੀਰੇ ਦਾ ਘਰ ਮਿਰਜੇ ਕੇ ਪਿੰਡ ਦੇ ਵਿੱਚ ਆ ਮਿੱਤਰੋ। ਤੇ ਤੁਹਾਨੂੰ ਨੰਬਰ ਦੱਸ ਦਿੰਦਾ ਮੈਂ,
ਪੰਤਾਲੀ ਪੰਜ ਸੱਤਰ।
ਸੱਤਰ ਅੱਠ ਸੌ ਉਨਾਸੀ ਪੰਤਾਲੀ ਪੰਜ ਸੌ ਅਠੱਤਰ, ਸੱਤਰ ਅੱਠ ਸੌ ਉਨਾਸੀ ਪੰਤਾਲੀ ਪੰਜ ਸੌ ਅਠੱਤਰ, ਸੱਤਰ ਅੱਠ ਸੌ ਉਨਾਸੀ ਪੰਤਾਲੀ ਪੰਜ ਸੌ ਅਠੱਤਰ ਵੀਰੇ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਗੱਲਬਾਤ ਕਰ ਲਿਆ ਜਾਂ ਜਿਹੜੇ ਭਰਾ ਨੂੰ ਕੱਟੀ ਚਾਹੀਦੀ ਰਾਬਤਾ ਕਿਉਂ ਕਰ। ਥਣ ਥਣ ਤੇ ਝੋਲੀ ਝੋਲੀ ਵੇਖੋ ਕਿਲਾਂ ਦੀ ਹੁਣ ਤੁਸੀਂ, ਬਹੁਤ ਚੰਗੀ ਲੱਗੀ ਹੋਈ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ, ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ।